ਜੇ ਚੰਗਾ ਅਧਿਆਪਕ ਹੋਵੇ ਤਾਂ ਇੱਕ ਪ- ਬੱਚੇ ਦਾ ਭਵਿੱਖ ਬਣਾ ਸਕਦਾ, ਸੋਹਣਾ ਬਣਾ ਸਕਦਾ ਤੇ ਉਸ ਬੱਚੇ ਨੂੰ ਇੱਕ ਚੰਗੀ ਨੌਕਰੀ ਤੇ ਲਗਵਾ ਸਕਦਾ ਹੈ। ਪਰ ਜੇ ਟੀਚਰ ਇਹੋ ਜਿਹੇ ਹੋਣ ਜਿਨ੍ਹਾਂ ਨੂੰ ਆਪ ਨੂੰ ਕੁਝ ਲਿਖਣਾ ਪੜ੍ਹਨਾ ਨਹੀਂ ਆਉਂਦਾ, ਫੇਰ ਤਾਂ ਜਵਾਕਾਂ ਦੇ ਭਵਿੱਖ ਦਾ ਸੱਤਿਆਨਾਸ਼ ਹੈ। ਆ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਦੱਸਿਆ ਜਾ ਰਿਹਾ ਵੀ ਯੂਪੀ ਦੀ ਵੀਡੀਓ ਹੈ ਜਿੱਥੇ ਇੱਕ ਟੀਚਰ ਤੋਂ ਗਿਆਰਾਂ ਲਿਖਵਾ ਕੇ ਦੇਖਿਆ ਗਿਆ ਤੇ ਉਸ ਨੂੰ ਗਿਆਰਾਂ ਹੀ ਨਹੀਂ ਲਿਖਣਾ ਆਉਂਦਾ। ਤੇ ਇਹੋ ਜਿਹੇ ਅਧਿਆਪਕ ਜਿਹੜੇ ਨੇ ਸਿਫਾਰਸ਼ਾਂ ਦੇ ਤੌਰ ਤੇ ਭਰਤੀ ਤਾਂ ਹੋ ਜਾਂਦੇ ਨੇ, ਪਰ ਉਹਨਾਂ ਬੱਚਿਆਂ ਦਾ ਕੀ ਜਿਹੜੇ ਬੱਚੇ ਇਹਨਾਂ ਨੂੰ ਆਪਣਾ ਗੁਰੂ ਸਮਝ ਕੇ, ਟੀਚਰ ਸਮਝ ਕੇ ਕਲਾਸਾਂ ਦੇ ਵਿੱਚ ਜਾਂਦੇ ਨੇ, ਸਕੂਲਾਂ ਦੇ ਵਿੱਚ ਜਾਂਦੇ ਨੇ, ਤਾਂ ਉਹਨਾਂ ਦੇ ਭਵਿੱਖ ਦਾ ਰਾਖਾ ਕੌਣ ਹੈ? ਤਾਂ ਹੁਣ ਪਹਿਲਾਂ ਵੀਡੀਓ ਸੁਣ ਲਓ, ਜਲਦੀ ਜਲਦੀ ਵੀਡੀਓ ਸ਼ੇਅਰ ਕਰਨੀ ਹੈ ਦੋਸਤੋ। ਆਓ ਪਹਿਲਾਂ ਵੀਡੀਓ ਸੁਣਦੇ ਹਾਂ ਕਿ ਟੀਚਰ ਨੇ ਗਿਆਰਾਂ ਕਿਵੇਂ ਲਿਖਿਆ ਤੇ ਕਿੰਨੀ ਕੁ ਪੜ੍ਹਾਈ ਇਸ ਸਿਫਾਰਸ਼ੀ ਟੀਚਰ ਨੇ ਕੀਤੀ ਹੋਈ ਹੈ।
Eleven.
जी।
अभी इलेवन लिखिए आप। स्पेलिंग पढ़ते जाइएगा सर, एक बार दोहरा दीजिएगा स्पेलिंग को।
बच्चों से बोल करके।
स्पेलिंग एक बार बताइएगा sir.
A V E N E eleven.
हाँ जी, इलेवन ठीक है सर।
इलेवन।
नाइनटीन बताइए सर।
ਫਸ ਗਿਆ ਮਾਸਟਰ ਤਾਂ। ਲਓ ਜੀ, ਚੈੱਕ ਕਰੋ,
T H I N, ये नाइनटीन है सर, एक बार स्पेलिंग बताइएगा इसका।
ਉੱਨੀ ਵੀ ਲਿਖਤਾ ਜੀ, check ਕਰ ਲਿਓ ਸਪੈਲਿੰਗ।
N I N T H E L I N.
ਹੁਣ ਤੁਸੀਂ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਿਓ ਵੀ ਇਹ ਸਿਫਾਰਸ਼ੀ ਟੀਚਰ ਕੀ ਕਰ ਸਕਦਾ।
यहाँ सर इलेवन जो लिखे हैं उसको अंक में लिखिएगा, अंकों में, अंक में सर, शब्दों में नहीं, अंक में, अंक में सर।
ਲਓ ਜੀ,
बच्चों को पढ़ाइए सर इलेवन के स्पेलिंग।
ये इलेवन है, A V A I V E N E eleven. Eleven means ग्यारह। क्या
सर इलेवन में एल नहीं है तो इलेवन कैसे हो जाएगा वो?
कहाँ इसमें?
इलेवन का जो स्पेलिंग लिखा है उसमें एल कहीं नजर नहीं आ रहा है।
ਲਓ ਜੀ, ਇਹੋ ਜਿਹੇ ਸਿਆਣੇ ਟੀਚਰ ਲਈ ਹੁਣ ਤੁਸੀਂ ਸ਼ੇਅਰ ਕਰਨਾ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ ਕਿ ਜੇ ਇੰਨੇ ਸਿਆਣੇ ਟੀਚਰ ਹੋਣ, ਇੰਨੇ ਪੜ੍ਹੇ ਲਿਖੇ ਟੀਚਰ ਹੋਣ ਤਾਂ ਬੱਚਿਆਂ ਦਾ ਕੀ ਬਣੂਗਾ, ਬੱਚਿਆਂ ਦੇ ਭਵਿੱਖ ਦਾ ਕੀ ਬਣੂਗਾ। ਲਾਹਨਤਾਂ ਬਣਦੀਆਂ ਅਜਿਹੇ ਟੀਚਰ ਦੇ ਲਈ, ਸਿਫਾਰਸ਼ਾਂ ਲਾ ਕੇ ਟੀਚਰ ਤਾਂ ਲੱਗ ਜਾਣਾ, ਪਰ ਬੱਚਿਆਂ ਦੇ ਭਵਿੱਖ ਦੇ ਨਾਲ ਕਿਉਂ ਖਿਲਵਾੜ ਕਰਦੇ ਹੋ ਤੁਸੀਂ? ਇਹ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਆ, ਉਹਨਾਂ ਲੋਕਾਂ ਤੱਕ ਪਹੁੰਚਾ ਦਿਓ। ਪਤਾ ਲੱਗਦਾ ਕਿ ਟਰਾਂਸਪੇਰੈਂਸੀ ਕੀ ਚੀਜ਼ ਹੁੰਦੀ ਆ, ਵੀ ਹੁਣ ਟਰਾਂਸਪੇਰੈਂਸੀ ਦੇ ਹਿਸਾਬ ਨਾਲ ਭਰਤੀਆਂ ਤਾਂ ਹੋਣ ਲੱਗ ਗਈਆਂ, ਪਰ ਫਿਰ ਵੀ ਵਿੱਚ ਟਾਵੇਂ ਟੱਲੇ ਇਹੋ ਜਿਹੇ ਟੀਚਰ ਨੇ ਜਿਹੜੇ ਸਿਫਾਰਸ਼ੀ ਤੌਰ ਤੇ ਭਰਤੀ ਹੋ ਜਾਂਦੇ ਨੇ ਤੇ ਜਬ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕਰਦੇ ਨੇ। ਹੁਣ ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ।